ਸਰਕਾਰੀ ਹਸਪਤਾਲ ਦੀ ਵੱਡੀ ਲਾਪਰਵਾਹੀ ਸਾਹਮਣੇ ਆ ਰਹੀ ਹੈ, ਜਿਸ 'ਚ ਐਕਸਪਾਇਰ ਖਰਾਬ ਦਵਾਈ ਬੱਚੇ ਨੂੰ ਦੇਣ ਦੀ ਸ਼ਿਕਾਇਤ ਉਸ ਦੀ ਮਾਂ ਵੱਲੋਂ ਕੀਤੀ ਗਈ। ਔਰਤ ਨੇ ਮੰਗ ਕੀਤੀ ਹੈ ਹਸਪਤਾਲ ਉੱਤੇ ਵੱਡੀ ਕਾਰਵਾਈ ਕੀਤੀ ਜਾਵੇ। ਉਸਨੇ ਕਿਹਾ ਹੈ ਕਿ ਇਸ ਲਾਪਰਵਾਹੀ ਕਾਰਨ ਬੱਚੇ ਦੀ ਜਾਨ ਵੀ ਜਾ ਸਕਦੀ ਸੀ। ਕੀ ਕਹਿਣਾ ਹੈ ਉਸ ਔਰਤ ਦਾ, ਆਓ ਸੁਣਦੇ ਹਾਂ।
ਸਰ, ਮੈਂ ਦਵਾਈ ਲੈਣ ਆਈ ਸੀ ਦਸ ਡਾਕਟਰ ਸਾਹਿਬ ਨੀਲ ਸਰ ਕੋਈ ਦਵਾਈ ਮੈਂ ਲਿਖਵਾਈ ਸੀ। ਮੈਂ ਲੈ ਉਹਨਾਂ ਨੇ ਦਵਾਈ ਦੇ ਦਿੱਤੀ ਲਿਖ ਕੇ। ਮੈਂ ਇੱਥੋਂ ਅੱਗੇ ਅੰਦਰੋਂ ਲਈ ਆ, ਅੰਦਰੋਂ ਲਈ, ਉਹਨਾਂ ਨੇ ਮੈਨੂੰ ਦਵਾਈ ਦੇ ਦਿੱਤੀ। ਪਰ ਜਿਸ ਵੇਲੇ ਮੈਂ ਦੇਖੀ ਸੀ ਨਾ, ਮੈਨੂੰ ਵੀ ਉਸ ਵੇਲੇ ਥੋੜ੍ਹਾ ਜਿਹਾ ਡਾਊਟ ਹੋਇਆ ਸੀਗਾ, ਪਰ ਫਿਰ ਮੈਂ ਨਾ ਫੇਰ ਵੀ ਲੈ ਗਈ। ਮੈਂ ਕਿਹਾ ਆਪਣੇ ਭਰਾ ਨੂੰ ਦਵਾਈ ਉਹਨਾਂ ਕੋਲੋਂ ਲੈਣੀ ਸੀ ਨਾ ਮੈਡੀਕਲ, ਬਾਕੀ ਮੈਡੀਕਲ ਸਟੋਰ ਦੀ ਸੀਗੀ ਲਿਖੀ ਉਹ। ਮੈਂ ਉਹਨਾਂ ਕੋਲ ਲੈਣ ਗਈ ਸੀ, ਉਹਨਾਂ ਨੂੰ ਦਿਖਾਇਆ। ਮੈਂ ਕਿਹਾ, ਸਰ, ਭਾਜੀ, ਇਹ ਮਾੜੀ ਜਿਹੀ ਦਵਾਈ ਦੇਖਿਓ, ਮੈਨੂੰ ਥੋੜ੍ਹਾ ਡਾਊਟ ਜਿਹਾ ਲੱਗਦਾ ਆ। ਜਿਹੜੇ ਭਾਜੀ ਨੇ ਦੇਖਿਆ, ਭਾਜੀ ਕਹਿੰਦੇ, ਦੀਦੀ, ਇਹ ਦਵਾਈ ਨਹੀਂ ਦੇਣੀ ਤੁਸੀਂ, ਇਹ ਦਵਾਈ ਖਰਾਬ ਆ, ਦਵਾਈ ਖਰਾਬ ਆ। ਤੇ ਫਿਰ ਇਹ ਮੇਰੇ ਬ੍ਰਦਰ ਆ, ਇਹ ਵੀ ਉੱਥੇ ਬੈਠੇ ਸੀਗੇ। ਇਹਨਾਂ ਨੂੰ ਫਿਰ ਜਦੋਂ ਦੇਖੀ ਤੇ ਚੈੱਕ ਕੀਤੀ ਆ, ਉਹਨਾਂ ਨੇ ਚੈੱਕ ਕੀਤੀ ਆ ਤੇ ਹੁਣ ਜਿਹੜੇ ਖਰਾਬ ਨਿਕਲੀ ਦਵਾਈ ਸਰ।
ਕੀ ਲੱਗਦਾ ਕਿ ਇਹ ਇਹੋ ਜਿਹੀ ਲਾਪਰਵਾਹੀ ਤੇ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ?
ਹਾਂਜੀ ਸਰ। ਸਰ, ਮੈਂ ਕਹਿੰਦੀ ਅੱਜ ਮੇਰਾ ਬੱਚਾ ਆ, ਚਲ ਮੇਰੇ ਬ੍ਰਦਰ ਪੜ੍ਹੇ ਲਿਖੇ ਆ, ਚਲ ਮੈਂ ਇਹ ਪੜ੍ਹੀ ਲਿਖੀ ਦੇਖ ਲਿਆ। ਜੇ ਕੋਈ ਬੱਚਾ ਅਨਪੜ੍ਹ, ਕਿਤੇ ਮਾਪੇ ਅਨਪੜ੍ਹ ਹੋਵੇ ਤੇ ਉਹ ਦੇ ਦੇਗਾ ਤਾਂ ਉਹਨਾਂ ਦਾ ਬੱਚਾ ਦਾ ਗਿਆ ਨਾ ਹੱਥੋਂ, ਤੇ ਇਹਨਾਂ ਨੇ ਸਾਡਾ ਬੱਚਾ ਸਾਨੂੰ ਵਾਪਸ ਦੇ ਦੇਣਗੇ? ਇਹ ਵੀ ਗੱਲ ਦੱਸਣਾ ਸਾਨੂੰ। ਸਾਡਾ ਬੱਚਾ ਸਾਨੂੰ ਵਾਪਸ ਦੇ ਸਕਦੇ, ਫੇਰ ਠੀਕ ਆ, ਅਸੀਂ ਦਵਾਈ ਦੇ ਦਿੰਦੇ ਆ।
ਸ਼ਿਕਾਇਤਕਰਤਾ ਹੁਣੀ ਆਏ ਨੇ, ਉਹਨਾਂ ਨੇ ਸ਼ਿਕਾਇਤ ਕੀਤੀ ਵੀ ਸਾਨੂੰ ਮੈਡੀਸਨ ਲਈ ਹੈਗੀ ਆ, ਉਸ ਦੇ ਵਿੱਚ ਫੰਗਸ ਲੱਗੀ ਹੈਗੀ ਆ। ਤੇ ਮੈਂ ਸ਼ਿਕਾਇਤਕਰਤਾ ਨੂੰ ਕਿਹਾ ਲਿਆ ਕੇ ਮੈਨੂੰ ਦਿਖਾ ਲਓ। ਉਹਨੇ ਦਿਖਾਈ ਹੈਗੀ ਆ। ਉਹ ਸਰਕਾਰੀ ਜਿਹੜਾ ਸਸਪੈਂਸ਼ਨ ਹੈਗਾ, ਸਰਕਾਰੀ ਦਵਾਈ ਹੈਗੀ, ਜਿਹਦੇ ਵਿੱਚ ਮੈਟਰੋ ਉਹ ਨੋਰਫਲੋਕਸਾਸਿਨ ਤੇ ਮੈਟਰੋਨਿਡਾਜ਼ੋਲ ਹੈਗੀ ਆ। ਉਹ ਮੈਂ ਦੇਖਣ ਤੇ ਮੈਂ ਐਗਜ਼ੈਕਟ ਨਹੀਂ ਕਹਿ ਸਕਦਾ ਕਿ ਵਾਕਈ ਇਹ ਫੰਗਸ ਹੈਗੀ ਜਾਂ ਕੁਛ ਹੋਰ ਹੈਗਾ। ਸਸਪੈਂਸ਼ਨ ਆ, ਹੋ ਵੀ ਸਕਦਾ, ਨਹੀਂ ਵੀ ਹੋ ਸਕਦਾ। ਡਾਰਕ ਕੋਈ ਗਲਾਸ ਜਿਹੜਾ ਉਹਦਾ ਡਾਰਕ ਕਲਰ ਹੈਗਾ। ਸੋ ਮੈਂ ਬਾਕੀ ਵੀ ਬੈਚ ਜਿਹੜੇ ਹੈਗੇ ਆ, ਹਸਪਤਾਲ 'ਚ ਦਵਾਈ ਪਈ ਆ, ਉਹਨੂੰ ਸਾਰੀ ਚੈੱਕ ਕਰੂੰਗਾ। ਜੋ ਵੀ ਕਾਰਵਾਈ ਹੋਊਗੀ, ਆਪਾਂ ਉਹਦੇ ਸੰਬੰਧੀ ਸਰਕਾਰ ਨੂੰ ਵੀ ਇਨਫੋਰਮ ਕਰ ਦਿਆਂਗੇ।
ਸਰਕਾਰੀ ਹਸਪਤਾਲ ਦੀ ਵੱਡੀ ਲਾਪਰਵਾਹੀ ਸਾਹਮਣੇ ਆ ਰਹੀ ਹੈ, ਜਿਸ 'ਚ ਐਕਸਪਾਇਰ ਖਰਾਬ ਦਵਾਈ ਬੱਚੇ ਨੂੰ ਦੇਣ ਦੀ ਸ਼ਿਕਾਇਤ ਉਸ ਦੀ ਮਾਂ ਵੱਲੋਂ ਕੀਤੀ ਗਈ। ਔਰਤ ਨੇ ਮੰਗ ਕੀਤੀ ਹੈ ਹਸਪਤਾਲ ਉੱਤੇ ਵੱਡੀ ਕਾਰਵਾਈ ਕੀਤੀ ਜਾਵੇ। ਉਸਨੇ ਕਿਹਾ ਹੈ ਕਿ ਇਸ ਲਾਪਰਵਾਹੀ ਕਾਰਨ ਬੱਚੇ ਦੀ ਜਾਨ ਵੀ ਜਾ ਸਕਦੀ ਸੀ। ਕੀ ਕਹਿਣਾ ਹੈ ਉਸ ਔਰਤ ਦਾ, ਆਓ ਸੁਣਦੇ ਹਾਂ।
ਸਰ, ਮੈਂ ਦਵਾਈ ਲੈਣ ਆਈ ਸੀ ਦਸ ਡਾਕਟਰ ਸਾਹਿਬ ਨੀਲ ਸਰ ਕੋਈ ਦਵਾਈ ਮੈਂ ਲਿਖਵਾਈ ਸੀ। ਮੈਂ ਲੈ ਉਹਨਾਂ ਨੇ ਦਵਾਈ ਦੇ ਦਿੱਤੀ ਲਿਖ ਕੇ। ਮੈਂ ਇੱਥੋਂ ਅੱਗੇ ਅੰਦਰੋਂ ਲਈ ਆ, ਅੰਦਰੋਂ ਲਈ, ਉਹਨਾਂ ਨੇ ਮੈਨੂੰ ਦਵਾਈ ਦੇ ਦਿੱਤੀ। ਪਰ ਜਿਸ ਵੇਲੇ ਮੈਂ ਦੇਖੀ ਸੀ ਨਾ, ਮੈਨੂੰ ਵੀ ਉਸ ਵੇਲੇ ਥੋੜ੍ਹਾ ਜਿਹਾ ਡਾਊਟ ਹੋਇਆ ਸੀਗਾ, ਪਰ ਫਿਰ ਮੈਂ ਨਾ ਫੇਰ ਵੀ ਲੈ ਗਈ। ਮੈਂ ਕਿਹਾ ਆਪਣੇ ਭਰਾ ਨੂੰ ਦਵਾਈ ਉਹਨਾਂ ਕੋਲੋਂ ਲੈਣੀ ਸੀ ਨਾ ਮੈਡੀਕਲ, ਬਾਕੀ ਮੈਡੀਕਲ ਸਟੋਰ ਦੀ ਸੀਗੀ ਲਿਖੀ ਉਹ। ਮੈਂ ਉਹਨਾਂ ਕੋਲ ਲੈਣ ਗਈ ਸੀ, ਉਹਨਾਂ ਨੂੰ ਦਿਖਾਇਆ। ਮੈਂ ਕਿਹਾ, ਸਰ, ਭਾਜੀ, ਇਹ ਮਾੜੀ ਜਿਹੀ ਦਵਾਈ ਦੇਖਿਓ, ਮੈਨੂੰ ਥੋੜ੍ਹਾ ਡਾਊਟ ਜਿਹਾ ਲੱਗਦਾ ਆ। ਜਿਹੜੇ ਭਾਜੀ ਨੇ ਦੇਖਿਆ, ਭਾਜੀ ਕਹਿੰਦੇ, ਦੀਦੀ, ਇਹ ਦਵਾਈ ਨਹੀਂ ਦੇਣੀ ਤੁਸੀਂ, ਇਹ ਦਵਾਈ ਖਰਾਬ ਆ, ਦਵਾਈ ਖਰਾਬ ਆ। ਤੇ ਫਿਰ ਇਹ ਮੇਰੇ ਬ੍ਰਦਰ ਆ, ਇਹ ਵੀ ਉੱਥੇ ਬੈਠੇ ਸੀਗੇ। ਇਹਨਾਂ ਨੂੰ ਫਿਰ ਜਦੋਂ ਦੇਖੀ ਤੇ ਚੈੱਕ ਕੀਤੀ ਆ, ਉਹਨਾਂ ਨੇ ਚੈੱਕ ਕੀਤੀ ਆ ਤੇ ਹੁਣ ਜਿਹੜੇ ਖਰਾਬ ਨਿਕਲੀ ਦਵਾਈ ਸਰ।
ਕੀ ਲੱਗਦਾ ਕਿ ਇਹ ਇਹੋ ਜਿਹੀ ਲਾਪਰਵਾਹੀ ਤੇ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ?
ਹਾਂਜੀ ਸਰ। ਸਰ, ਮੈਂ ਕਹਿੰਦੀ ਅੱਜ ਮੇਰਾ ਬੱਚਾ ਆ, ਚਲ ਮੇਰੇ ਬ੍ਰਦਰ ਪੜ੍ਹੇ ਲਿਖੇ ਆ, ਚਲ ਮੈਂ ਇਹ ਪੜ੍ਹੀ ਲਿਖੀ ਦੇਖ ਲਿਆ। ਜੇ ਕੋਈ ਬੱਚਾ ਅਨਪੜ੍ਹ, ਕਿਤੇ ਮਾਪੇ ਅਨਪੜ੍ਹ ਹੋਵੇ ਤੇ ਉਹ ਦੇ ਦੇਗਾ ਤਾਂ ਉਹਨਾਂ ਦਾ ਬੱਚਾ ਦਾ ਗਿਆ ਨਾ ਹੱਥੋਂ, ਤੇ ਇਹਨਾਂ ਨੇ ਸਾਡਾ ਬੱਚਾ ਸਾਨੂੰ ਵਾਪਸ ਦੇ ਦੇਣਗੇ? ਇਹ ਵੀ ਗੱਲ ਦੱਸਣਾ ਸਾਨੂੰ। ਸਾਡਾ ਬੱਚਾ ਸਾਨੂੰ ਵਾਪਸ ਦੇ ਸਕਦੇ, ਫੇਰ ਠੀਕ ਆ, ਅਸੀਂ ਦਵਾਈ ਦੇ ਦਿੰਦੇ ਆ।
ਸ਼ਿਕਾਇਤਕਰਤਾ ਹੁਣੀ ਆਏ ਨੇ, ਉਹਨਾਂ ਨੇ ਸ਼ਿਕਾਇਤ ਕੀਤੀ ਵੀ ਸਾਨੂੰ ਮੈਡੀਸਨ ਲਈ ਹੈਗੀ ਆ, ਉਸ ਦੇ ਵਿੱਚ ਫੰਗਸ ਲੱਗੀ ਹੈਗੀ ਆ।
ਤੇ ਮੈਂ ਸ਼ਿਕਾਇਤਕਰਤਾ ਨੂੰ ਕਿਹਾ ਲਿਆ ਕੇ ਮੈਨੂੰ ਦਿਖਾ ਲਓ, ਉਹਨੇ ਦਿਖਾਈ ਹੈਗੀ ਆ। ਉਹ ਸਰਕਾਰੀ ਜਿਹੜਾ ਸਸਪੈਂਸ਼ਨ ਹੈਗਾ, ਸਰਕਾਰੀ ਦਵਾਈ ਹੈਗੀ, ਜਿਹਦੇ ਵਿੱਚ ਮੈਟਰੋ ਉਹ ਨੋਰਫਲੋਕਸਾਸਿਨ ਤੇ ਮੈਟਰੋਨਿਡਾਜ਼ੋਲ ਹੈਗੀ ਆ। ਉਹ ਮੈਂ ਦੇਖਣ ਤੇ ਮੈਂ ਐਗਜ਼ੈਕਟ ਨਹੀਂ ਕਹਿ ਸਕਦਾ ਕਿ ਵਾਕਈ ਇਹੋ ਫੰਗਸ ਹੈਗੀ ਜਾਂ ਕੁਛ ਹੋਰ ਹੈਗਾ। ਸਸਪੈਂਸ਼ਨ ਆ, ਹੋ ਵੀ ਸਕਦਾ, ਨਹੀਂ ਵੀ ਹੋ ਸਕਦਾ। ਡਾਰਕ ਕੋਈ ਗਲਾਸ ਜਿਹੜਾ ਹੈ ਉਹਦਾ ਡਾਰਕ ਕਲਰ ਹੈਗਾ। ਸੋ ਮੈਂ ਬਾਕੀ ਵੀ ਬੈਚ ਜਿਹੜੇ ਹੈਗੇ ਆ, ਹਸਪਤਾਲ 'ਚ ਦਵਾਈ ਪਈ ਆ, ਉਹਨੂੰ ਸਾਰੀ ਚੈੱਕ ਕਰੂੰਗਾ। ਜੋ ਵੀ ਕਾਰਵਾਈ ਹੋਊਗੀ, ਆਪਾਂ ਉਹਦੇ ਸੰਬੰਧੀ ਸਰਕਾਰ ਨੂੰ ਵੀ ਇਨਫੋਰਮ ਕਰ ਦਿਆਂਗੇ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.